ਅੰਮ੍ਰਿਤਸਰ ਕੇਸਰੀ ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਕਾਫੀ ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਰਾਮਬਾਗ ਚੌਂਕ ਦੇ ਵਿੱਚ ਸੰਸਥਾ ਦੇ ਵੱਲੋਂ ਲੰਗਰ ਆ ਜਿਹੜਾ ਲਗਾਇਆ ਜਾ ਰਿਹਾ, ਤਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਹੁਸ਼ਿਆਰਪੁਰ ਵਾਲੇ ਨੇ ਜਿਹੜੇ ਕਿ ਲਗਾਤਾਰ ਆਪਣੀ ਗੱਡੀ ਇੱਥੇ ਲੈ ਕੇ ਆਉਂਦੇ ਨੇ। ਤਾਂ ਰਾਮਬਾਗ ਚੌਂਕ ਦੇ ਬਿਲਕੁਲ ਨਾਲ ਦੇ ਪਾਸੇ ਉਹਨਾਂ ਦੇ ਵੱਲੋਂ ਗੱਡੀ ਨੂੰ ਲਗਾ ਦਿੱਤਾ ਜਾਂਦਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਈ ਰਿਕਸ਼ਾ ਤਾਂ ਜਾਂ ਫਿਰ ਰਿਕਸ਼ੇ ਵਾਲੇ ਨੇ ਉਹ ਇੱਥੇ ਲੰਗਰ ਖਾਣ ਦੇ ਲਈ ਪਹੁੰਚਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਲੰਬੇ ਸਮੇਂ ਤੋਂ ਸੇਵਾ ਵੀ। ਕਹਿਣਾ ਚਾਹੁੰਦੇ ਹੋ ਜਿਹੜਾ ਲੰਗਰ ਇਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ, ਆਮ ਜਨਤਾ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੀ ਹੋ ਕੇ ਪਹੁੰਚਦੀ ਹੈ ਜੀ।
ਹਾਂਜੀ, ਲੰਗਰ ਲੱਗਦਾ ਰੋਜ਼ ਹੀ ਤੇ ਉਹ ਲੋਕਾਂ ਇਸ ਟਾਈਮ ਫਿਰ ਆਉਂਦੇ ਛਕਣ।
ਹੂੰ ਹੂੰ ਹੂੰ
ਹਾਂ, ਬਹੁਤ ਪੁਰਾਣੇ ਲਾਉਂਦੇ ਪਏ ਲੋਕਡਾਊਨ।
ਤਾਂ ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ?
ਇਹਨਾਂ ਸਮਾਂ ਲੋਕਡਾਊਨ ਦਾ ਹੀ ਚਾਲੂ ਹੈ।
ਹਾਂਜੀ ਹਾਂਜੀ ਹਾਂਜੀ।
ਲੋਕਡਾਊਨ ਨਹੀਂ ਜਦੋਂ ਲੱਗਾ, ਉਸ ਤੋਂ ਪਹਿਲਾਂ ਸ਼ੁਰੂ ਹੋਇਆ ਲੰਗਰ ਇਹ।
ਹੂੰ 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 ਅੱਛਾ ਜੀ।
ਹਾਂਜੀ, ਬਹੁਤ ਵਧੀਆ ਲੰਗਰ ਚੱਲਣ ਡਿਆ ਇਹਨਾਂ ਬਾਬਿਆਂ ਦਾ। ਉਹ ਆਪਾਂ ਕਹਿ ਨਹੀਂ ਸਕਦੇ, ਆਪਾਂ ਰੋਜ਼ ਖਾਂਦੇ, ਡੇਲੀ ਖਾਂਦੇ ਆ। ਅਸੀਂ ਰਸ਼ਕਾ ਚਲਾਉਂਦੇ ਆ, ਕੋਈ ਸ਼ਾਹੂਕਾਰ ਬੰਦੇ ਨਹੀਂ ਆ, ਗੱਡੀਆਂ ਸਾਡੀਆਂ ਲੱਗੀਆਂ ਭਾਜੀ।
ਹੂੰ ਹੂੰ
ਲੰਗਰ ਦੱਸਣਾ ਕਦੋਂ ਦਾ ਲੱਗਾ?
ਹਾਂਜੀ, ਇਹ ਜਿਹਦੇ ਕੋਲ ਮਰਜ਼ੀ ਪੁੱਛ ਲਓ, ਜਿਹਦੇ ਕੋਲ ਮਰਜ਼ੀ, ਇਹੋ ਜ਼ਬਾਨ ਤੁਹਾਨੂੰ ਇਹੋ ਆਵਾਜ਼ ਆਉਣੀ ਵੀ ਡੇਲੀ ਆਉਂਦੀ ਗੱਡੀ।
ਤਾਂ ਤੁਸੀਂ ਦਿੱਲੀ ਆਉਂਦੇ ਹੋ ਜੀ?
1 ਵਜੇ ਡੇਲੀ ਆਉਂਦੀ, ਪੱਕੀ ਆਉਂਦੀ ਆ, ਸਿਰਫ ਐਤਵਾਰ ਨਹੀਂ ਆਉਂਦੀ।
ਹਾਂਜੀ।
ਹਾਂ, ਐਤਵਾਰ ਛੁੱਟੀ ਹੁੰਦੀ ਆ, ਬੁੱਧਵਾਰ ਚੌਲ ਹੁੰਦੇ, ਬਾਕੀ ਦਾਲ ਫੁਲਕਾ ਹੁੰਦਾ।
ਤਾਂ ਆਮ ਜਨਤਾ ਨੂੰ ਕਿੰਨੀ ਕੁ ਰਾਹਤ ਹੈ ਇਸ ਲੰਗਰ?
ਬਹੁਤ ਰਾਤ ਭਾਜੀ ਇੱਥੇ ਤੇ ਮੌਜ ਲੱਗੀ ਇੱਥੇ।
ਹੂੰ ਹੂੰ
ਜਿਹੜੇ ਅੰਮ੍ਰਿਤਸਰ ਦੇ ਵਾਸੀ ਲਾਗੇ ਲਾਗੇ ਰਸ਼ਕਿਆਂ ਵਾਲੇ, ਇਹਨਾਂ ਨੂੰ ਤਾਂ ਬਹੁਤ ਮੌਜ ਆ, ਮਤਲਬ ਕਿ ਜਿਨ੍ਹਾਂ ਨੂੰ ਖਾਸ ਕਰਕੇ ਪਤਾ ਵਾ।
ਹੂੰ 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 ਹੂੰ
ਹਾਂਜੀ, ਬਹੁਤ ਮੌਜ ਹੈ ਇੱਥੇ, ਬਾਕੀ ਡੇਲੀ ਖਾਂਦੇ ਲੰਗਰ ਵਿਚਾਰੇ। ਹਾਂ, ਬਸ ਹੋਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਲੋਕਡਾਊਨ ਤੋਂ ਪਹਿਲਾਂ ਦਾ ਜਿਹੜਾ ਲੰਗਰ ਆ ਉਹ ਸ਼ੁਰੂਆਤ ਕੀਤੀ ਗਈ ਸੀ, ਜੋ ਕਿ ਅੱਜ ਦੇ ਸਮੇਂ ਤੱਕ ਚੱਲਦਾ ਪਿਆ। ਤੇ ਜੇਕਰ ਅਸੀਂ ਗੱਲ ਕਰੀਏ, ਬਹੁਤ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵਕ ਜਥੇਬੰਦੀਆਂ ਲੋਕਡਾਊਨ ਦੇ ਵਿੱਚ ਸਾਹਮਣੇ ਆਈਆਂ ਸੀ, ਤਾਂ ਉਹਨਾਂ ਦੇ ਵੱਲੋਂ ਜਦੋਂ ਸੇਵਾ ਕੀਤੀ ਗਈ ਤਾਂ ਉਸ ਤੋਂ ਬਾਅਦ ਉਹ ਨਜ਼ਰ ਨਹੀਂ ਆਏ, ਪਰ ਇਹ ਸੰਸਥਾ ਹਜੇ ਵੀ ਇਸੇ ਤਰ੍ਹਾਂ ਹੀ ਜਿਹੜਾ ਲੰਗਰ ਛਕਾਉਣ ਦਾ ਕੰਮ ਆਮ ਜਨਤਾ ਨੂੰ ਕਰਦੀ ਪਈ ਹੈ। ਤਾਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਇੱਥੇ ਪਹੁੰਚੇ ਹੋ, ਹੈਂਡੀਕੈਪ ਹੋ?
ਹਾਂਜੀ, ਬਹੁਤ ਚਿਰ ਤੋਂ ਲਗਾਤਾਰ ਆ ਰਹੇ ਜੀ, 3.5 ਸਾਲ ਹੋ ਗਏ ਇਹਨਾਂ ਨੂੰ ਆਉਂਦੇ, ਕੋਈ ਨਾਗਾ ਨਹੀਂ ਵਿੱਚ।
ਕੀ ਹੋਇਆ? ਹੂੰ ਹੂੰ ਹਾਂਜੀ। ਹੂੰ ਹੂੰ
ਵਾਹਿਗੁਰੂ ਦੀ ਕਿਰਪਾ।
ਤਾਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦਾ ਰਹਿਣ ਵਾਲਾ ਮੈਂ ਜੀ।
ਅੰਮ੍ਰਿਤਸਰ ਦੇ ਹੀ ਹੋ?
ਹਾਂਜੀ,
ਤੇ ਦਿੱਲੀ ਆਉਂਦੇ ਹੋ ਇੱਥੇ?
Daily daily.
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਇਹਦੇ ਨਾਲ ਦਾ ਵਾਹਿਗੁਰੂ ਧੰਨਵਾਦ, ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਜੀ।
ਤੇ ਕੀ ਇਸ ਤਰ੍ਹਾਂ ਦਾ ਲੰਗਰ ਤੁਸੀਂ ਪਹਿਲਾਂ ਕਦੀ ਅੰਮ੍ਰਿਤਸਰ ਦੇ ਵਿੱਚ ਦੇਖਿਆ ਹੈ ਲੱਗਾ ਹੋਇਆ?
ਨਹੀਂ ਜੀ,
ਹੂੰ
ਰੈਗੂਲਰ ਨਹੀਂ ਦੇਖਿਆ, ਉਤਰਾ ਟਾਵੇਂ ਟਾਵੇਂ ਲੱਗਦੇ ਆ, ਇਹ ਰੈਗੂਲਰ ਹੈ।
ਹੂੰ ਹੂੰ ਠੀਕ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਲੰਗਰ ਜਿਹੜੇ ਲੱਗਦੇ ਨੇ ਤਾਂ ਟਾਵੇਂ ਟਾਵੇਂ ਲੰਗਰ ਬਹੁਤ ਸਾਰੇ ਲੱਗਦੇ ਨੇ। ਤਾਂ ਜੇਕਰ ਅੱਜ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੈਟਰੀਆਂ ਵਾਲੇ ਨੇ ਜਾਂ ਫਿਰ ਈ ਰਿਕਸ਼ਾ ਵਾਲੇ ਨੇ ਤਾਂ ਉਹ ਲਗਾਤਾਰ ਇਹਨਾਂ ਦੇ ਕੋਲ ਡੇਲੀ ਪਹੁੰਚਦੇ ਨੇ। ਤਾਂ ਇਹਨਾਂ ਦੇ ਵੱਲੋਂ ਲੰਗਰ ਦੀ ਜਿਹੜੀ ਸ਼ੁਰੂਆਤ ਆ ਉਹ ਲੋਕਡਾਊਨ ਦੇ ਵਿੱਚ ਕੀਤੀ ਗਈ ਸੀ, ਤਾਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਲੰਗਰ ਉਸੇ ਤਰੀਕੇ ਦੇ ਨਾਲ ਚੱਲਦਾ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਲੰਗਰ ਨੂੰ ਛਕਿਆ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਨੇ ਲੋਕ ਬੈਠੇ ਹੋਏ ਨੇ। ਤਾਂ ਜੇਕਰ ਅਸੀਂ ਗੱਡੀ ਦੇ ਨਾਲ ਦੀ ਤਸਵੀਰ ਦਿਖਾਈਏ ਤਾਂ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਜਿਹੜੀਆਂ ਨੇ ਉਹ ਇਸ ਗੱਡੀ ਦੇ ਬਾਹਰ ਲੱਗੀਆਂ ਹੋਈਆਂ ਨੇ। ਤਾਂ ਅਸੀਂ ਲਗਾਤਾਰ ਤੁਹਾਨੂੰ ਪੂਰੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਕੇਸਰੀ ਪੇਜ ਤੇ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਕੀ ਹੈ, ਤਾਂ ਉਸ ਤੋਂ ਬਾਅਦ ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ ਨੇ ਲੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਰਿਕਸ਼ੇ ਜਿਹੜੇ ਨੇ ਉਹ ਸੜਕਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਆਮ ਜਿਹੜੇ ਲੋਕ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਲੰਗਰ ਛਕਣ ਦੇ ਲਈ ਤੁਸੀਂ ਪਹੁੰਚੇ ਹੋ?
ਭਾਜੀ, ਇੱਥੇ ਲੰਗਰ ਡੇਲੀ ਲੱਗਦਾ, ਖਾਂਦੇ ਇੱਥੇ ਡੰਗਰ।
ਤੇ ਕਿੰਨੀ ਕੁ ਰਾਹਤ ਆਮ ਜਨਤਾ ਨੂੰ?
ਕੀ ਮਤਲਬ?
ਕਿੰਨੀ ਕੁ ਰਾਹਤ ਆ ਤੁਹਾਨੂੰ, ਕਿਉਂਕਿ ਤੁਸੀਂ ਸਾਰੀ ਦਿਹਾੜੀ ਕਰਦੇ ਹੋ, ਰਿਕਸ਼ਾ ਚਲਾਉਂਦੇ ਹੋ, ਇੱਥੇ ਵੱਡੀ ਗਿਣਤੀ ਵਿੱਚ ਰਿਕਸ਼ੇ ਲਗਾ ਕੇ ਤੁਸੀਂ ਲਾਈਨਾਂ ਦੇ ਵਿੱਚ ਲੱਗੇ ਹੋ।
ਭਾਜੀ, ਰੋਟੀ ਖਾਣ ਵਾਸਤੇ ਲੱਗੇ।
ਹਾਂਜੀ, ਉਹੀ ਮੈਂ ਪੁੱਛ ਰਿਹਾ ਕਿ ਕਿੰਨੀ ਕੁ ਰਾਹਤ ਹੈ, ਕਿਉਂਕਿ ਇਸ ਤਰ੍ਹਾਂ ਦਾ ਰੈਗੂਲਰ ਲੰਗਰ ਕਿਤੇ ਵੀ ਨਹੀਂ ਵੇਖਿਆ।
ਹਾਂਜੀ। ਨਹੀਂ ਭਾਜੀ, ਇੱਥੇ ਡੇਲੀ ਲੱਗਦਾ। ਇਹ ਤੋਂ ਅੱਜ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਲੰਗਰ ਲੱਗਦੇ ਨੂੰ, ਇੱਥੇ ਕਦੇ ਨਹੀਂ ਲੰਗਰ ਲੱਗਦਾ ਕਿਤੇ, ਇੱਥੇ ਪੱਕਾ ਲੱਗਦਾ ਲੰਗਰ।
ਹੂੰ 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 ਤਾਂ ਤੁਸੀਂ ਇੱਥੇ ਹੀ ਆਉਂਦੇ ਹੋ ਫਿਰ ਲੰਗਰ?
ਹਾਂਜੀ। ਜਦੋਂ ਭੁੱਖ ਲੱਗਦੀ ਫਿਰ ਇੱਥੇ ਖਾ ਲਈਦਾ।
ਠੀਕ ਹੈ।
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੰਗਰ ਡੇਲੀ ਲੱਗਦਾ ਹੈ, ਤਾਂ ਜਦੋਂ ਉਹਨਾਂ ਨੂੰ ਭੁੱਖ ਲੱਗਦੀ ਹੈ ਤਾਂ ਉਹ ਇੱਥੇ ਪਹੁੰਚ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਜਿਹੜੀ ਵੱਡੀ ਲਾਈਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਾਂ ਇੱਕ ਗੱਡੀ ਤਾਂ ਹਜ਼ਾਰਾਂ ਬੰਦੇ ਜਿਹੜੇ ਨੇ ਰੋਟੀ ਖਾਣ ਦੇ ਲਈ ਉੱਥੇ ਪਹੁੰਚਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਗੱਡੀ ਜਿਹੜੀ ਆ ਉਹ ਆਮ ਜਨਤਾ ਦੇ ਵਿੱਚ ਘਿਰੀ ਹੋਈ ਦਿਖਾਈ ਦੇ ਰਹੀ ਆ, ਤਾਂ ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਆ। ਤਾਂ ਗੱਡੀ ਦੇ ਉੱਪਰ ਲਿਖਿਆ ਹੋਇਆ ਹੈ ਕਿ ਲੰਗਰ ਸੇਵਾ, ਤੇ ਇਹ ਗੱਡੀ ਜਿਹੜੀ ਆ ਰਾਮਬਾਗ ਚੌਂਕ ਦੇ ਵਿੱਚ ਪੂਰੇ 12:30 ਵਜੇ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ 3 ਵਜੇ ਤੱਕ ਜਿਹੜੀ ਗੱਡੀ ਆ ਉਹ ਇੱਥੇ ਰਹਿੰਦੀ ਆ। ਤਾਂ ਇਸ ਗੱਡੀ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਆਮ ਜਨਤਾ ਜਿਹੜੀ ਆ ਉਹ ਪਹੁੰਚਦੀ ਹੈ, ਤਾਂ ਉਹਨਾਂ ਦੇ ਵੱਲੋਂ ਇੱਥੇ ਆ ਕੇ ਲੰਗਰ ਦੇ ਜਿਹੜੇ ਪ੍ਰਸ਼ਾਦੇ ਨੇ ਜਾਂ ਫਿਰ ਹੋਰ ਵੀ ਜਿਹੜਾ ਲੰਗਰ ਉਹ ਲੈ ਕੇ ਆਉਂਦੇ ਨੇ, ਤਾਂ ਉਹ ਲੰਗਰ ਛਕਿਆ ਜਾਂਦਾ। ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇਹ ਗੱਡੀ ਬਾਰੇ, ਕਿਉਂਕਿ ਲੰਗਰ ਇਹਨਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਲਗਾਇਆ ਜਾ ਰਿਹਾ?
ਬਹੁਤ ਵਧੀਆ ਗੱਲ ਹੈ ਜੀ।
ਹੂੰ
ਕਿੰਨੇ ਲੋਕ ਖਾਣ ਡਏ, ਵੇਖੋ ਕਿੰਨੀ ਲਾਈਨ ਲੱਗੀ ਆ, ਕਿੰਨੇ ਬੰਦੇ ਭੁੱਖੇ ਜਿਹੜੇ ਦੁਪਹਿਰੇ ਕਈ ਕੰਮਾਂ ਵਾਲੇ ਵੀ ਆਉਂਦੇ ਆ, ਉਹ ਵੀ ਇੱਥੋਂ ਆਣ ਕੇ ਖਾਂਦੇ ਆ।
ਹਾਂਜੀ। ਹੂੰ ਹੂੰ ਹੂੰ
ਜ਼ਿਆਦਾਤਰ ਕੰਮਾਂ ਵਾਲੇ, ਰਕਸ਼ਿਆਂ ਵਾਲੇ, ਟੈਂਪੂ ਵਾਲੇ, ਆਟੋ ਵਾਲੇ ਸਾਰੇ ਹੀ ਇੱਥੋਂ ਛਕਦੇ ਆ।
ਹੂੰ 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 ਹੂੰ
ਡੇਲੀ ਦਾ ਹੀ ਕੰਮ ਆ ਇੱਥੇ। ਮੈਂ ਤਾਂ ਮਹੀਨੇ ਤੋਂ ਦੇਖ ਰਿਹਾ, ਇਸ ਤਰ੍ਹਾਂ ਚੱਲ ਰਿਹਾ ਲਗਾਤਾਰ।
ਹੂੰ ਹੂੰ ਤਾਂ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ।
ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇੱਥੇ ਜਿਹੜਾ ਲੰਗਰ ਇਹਨਾਂ ਵੱਲੋਂ ਲਗਾਇਆ ਗਿਆ?
ਬਹੁਤ ਵਧੀਆ ਇੰਨੀ ਸੇਵਾ ਤੇ ਅੰਮ੍ਰਿਤਸਰ 'ਚ ਲੰਗਰ ਤਾਂ ਬਹੁਤ ਚੱਲਦੇ, ਪਰ ਜੋ ਸੇਵਾ ਹੋ ਰਹੀ ਉਹ ਇਹਦੋਂ ਥੱਲੇ ਹੀ ਹੈ। ਜੋ ਮਜ਼ਦੂਰ ਦਿਹਾੜੀ ਜੋ ਵੀ ਕੰਮ ਕਰਦਾ ਟਾਈਮ ਨਾਲ।
ਤਾਂ ਏਦਾਂ ਦਾ ਲੰਗਰ ਵੇਖਿਆ ਤੁਸੀਂ ਪਹਿਲਾਂ?
ਪਹਿਲਾਂ ਕਦੇ ਨਹੀਂ, ਜਦੋਂ ਜੋ ਆਹ ਸੇਵਾ ਚੱਲਦੀ ਉਹ ਕਦੇ ਹੀ ਨਹੀਂ ਵੇਖਿਆ।
ਹੂੰ ਹੂੰ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਾਰ ਫੇਰ ਤੋਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਆਮ ਜਨਤਾ ਹੈ ਤਾਂ ਉਹਨਾਂ ਦੇ ਵੱਲੋਂ ਪੂਰੇ ਜਿਹੜੇ ਆਪਣੇ ਨੇ ਰਿਕਸ਼ਾ ਜਾਂ ਫਿਰ ਹੋਰ ਵੀ ਬੈਟਰੀਆਂ ਜਿਹੜੀਆਂ ਨੇ ਉਹ ਸੜਕ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ। ਤਾਂ ਬੈਟਰੀਆਂ ਜਿਹੜੀਆਂ ਨੇ ਅੱਜ ਖਾਲੀ ਦਿਖਾਈ ਇਸ ਕਰਕੇ ਦੇ ਰਹੀਆਂ ਨੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਆਮ ਜਨਤਾ ਉਹ ਲੰਗਰ ਛਕਦੀ ਪਈ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਅੰਦਰ ਗੱਡੀ ਦੀ ਵੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਮ ਜਨਤਾ ਇੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਲੰਗਰ ਜਿਹੜਾ ਇੱਥੇ ਆ ਕੇ ਛਕਿਆ ਜਾਂਦਾ, ਜਿਸ ਦੀ ਤਸਵੀਰ ਕਰਦੇ ਪਏ। ਤਾਂ ਭਾਜੀ, ਕੀ ਨਾਮ ਆ ਜੀ ਤੁਹਾਡਾ?
ਆਪਣਾ ਸ਼ੁਭ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸਮੇਂ ਤੋਂ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ ਜੀ ਇੱਥੇ?
ਭਾਈ, ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੋਰੀ ਦਾ ਹੁਸ਼ਿਆਰਪੁਰ ਤੋਂ ਲੰਗਰ ਲਾਇਆ ਜਾਂਦਾ ਹੈ। ਇਸ ਸੇਵਾ ਨੂੰ ਧੰਨ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਆ 5 ਸਾਲ ਤੋਂ ਵਾਹਿਗੁਰੂ।
ਹਾਂਜੀ, ਤਾਂ ਲੋਕਡਾਊਨ ਦੇ ਟਾਈਮ ਤੇ ਜਿਹੜੀ ਇਹ ਸੇਵਾ ਦੀ ਸਟਾਰਟਿੰਗ ਕੀਤੀ ਗਈ ਸੀ?
ਹਾਂਜੀ। ਹਾਂਜੀ ਭਾਈ, ਜਦੋਂ ਲੋਕਡਾਊਨ ਲੱਗਾ ਉਸ ਟਾਈਮ ਦੀ ਇਹ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹਨੂੰ ਪੰਜਵਾਂ ਛੇਵਾਂ ਸਾਲ ਭਾਜੀ ਲੱਗਣ ਵਾਲਾ ਏ ਤੇ ਬਹੁਤ ਮਜਬੂਰ ਲੋਕ ਵਿਚਾਰੇ ਆਉਂਦੇ ਜਾਂਦੇ, ਗਰੀਬ ਲੋਕਾਂ ਨੂੰ ਵੀ ਲੰਗਰ ਦਾ ਬਹੁਤ ਸਹਾਰਾ ਹੈ ਭਾਜੀ।
ਤਾਂ ਅੰਮ੍ਰਿਤਸਰ ਦੇ ਵਿੱਚ ਕਿੱਥੇ ਕਿੱਥੇ ਤੁਹਾਡੀ ਗੱਡੀ ਜਿਹੜੀ ਆ ਉਹ ਪਹੁੰਚਦੀ ਆ?
ਭਾਈ, ਸਾਡੀ ਗੱਡੀ 8 ਵਜੇ ਚੱਲਦੀ ਹੁਸ਼ਿਆਰਪੁਰ ਤੋਂ, ਇਹ 1 ਵਜੇ ਉੱਥੇ, 11 ਵਜੇ ਉੱਥੇ ਪਹੁੰਚਦੀ ਹੈ ਜੀ ਸਟੇਸ਼ਨ ਤੇ। 11 ਵਜੇ ਤੋਂ ਲੈ ਕੇ 1 ਵਜੇ ਤੱਕ ਰੇਲਵੇ ਸਟੇਸ਼ਨ ਤੇ ਲੰਗਰ ਲਾਇਆ ਜਾਂਦਾ ਹੈ। ਉਸ ਤੋਂ ਬਾਅਦ ਸਮਾਪਤੀ ਹੋ ਕੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਬੱਸ ਸਟੈਂਡ ਲਾਇਆ ਜਾਂਦਾ ਹੈ। ਉਸ ਤੋਂ ਬਾਅਦ 3 ਵਜੇ ਗੱਡੀ ਇੱਥੋਂ ਚੱਲਦੀ ਆ ਤੇ 6 ਵਜੇ ਵਾਪਸੀ ਹੁੰਦੀ ਹੁਸ਼ਿਆਰਪੁਰ ਨੂੰ ਤੇ ਬਸ ਇਹੀ ਆ ਭਾਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਜਿਹੜੀ ਆਮ ਜਨਤਾ ਨੂੰ ਇੱਥੇ ਤੁਹਾਡੇ ਵੱਲੋਂ ਰਾਹਤ ਦਿੱਤੀ ਜਾ ਰਹੀ ਹੈ ਜੀ?
ਭਾਈ, ਸਾਡੇ ਵੱਲੋਂ ਭਾਈ 2500 ਬੰਦੇ ਦਾ ਅਰੇਂਜਮੈਂਟ ਹੁੰਦਾ ਜੀ ਲੰਗਰ ਦਾ। ਹਾਂਜੀ, ਬਹੁਤ ਵਧੀਆ ਸੇਵਾ ਜੀ, ਕੋਈ ਵਿਰਲਾ ਵਿਰਲਾ ਇਸ ਸੇਵਾ ਨੂੰ ਨਿਭਾ ਸਕਦਾ ਜੀ।
ਤਾਂ ਡੇਲੀ ਡੇਲੀ ਗੱਡੀ ਲੈ ਕੇ ਆਉਂਦੇ ਹੋ ਜੀ?
ਅਸੀਂ ਭਾਈ ਡੇਲੀ ਗੱਡੀ ਲੈ ਕੇ ਆਉਂਦੇ ਹਾਂ, ਜਿਵੇਂ ਕੋਈ ਸਰਕਾਰੀ ਛੁੱਟੀ ਆ ਗਈ ਉਸ ਦਿਨ ਨਹੀਂ ਗੱਡੀ ਆਉਂਦੀ, ਬਾਕੀ ਫਿਲਹਾਲ ਡੇਲੀ ਗੱਡੀ ਆਉਣੀ ਹੈ ਜੀ। ਤੇ ਬਾਕੀ ਅਸੀਂ ਲੋਕਾਂ ਨੂੰ ਇਹ ਉਪਚਾਰ ਦੇਵਾਂਗੇ ਕਿ ਲੋਕੀ ਨਸ਼ਾ ਛੱਡ ਕੇ ਇਸ ਪਾਸੇ ਆਉਣ ਤੇ ਵੱਧ ਤੋਂ ਵੱਧ ਸਾਡੇ ਨਾਲ ਜੁੜਨ ਤੇ ਇਹੀ ਅਸੀਂ ਤੁਹਾਨੂੰ।
ਤਾਂ ਜੇਕਰ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ 5 ਸਾਲ ਹੋ ਚੁੱਕੇ ਨੇ ਇੱਥੇ ਤੁਹਾਡੇ ਵੱਲੋਂ ਲੰਗਰ ਜਿਹੜਾ ਉਹ ਲਗਾਇਆ ਜਾਂਦਾ, ਤਾਂ ਕਿੰਨੇ ਕੁ ਹੁਣ ਤੱਕ ਜਿਹੜੇ ਲੋਕ ਨੇ ਉਹ ਜੁੜੇ ਨੇ?
ਭਾਈ, ਸਾਡੇ ਨਾਲ ਬਥੇਰੇ ਲੋਕ ਜੁੜੇ ਆ, ਥੋੜਾ ਜਿਹਾ ਸਾਡਾ, ਥੋੜਾ ਜਿਹਾ ਸੰਗਤ ਦਾ, ਸੰਗਤ ਦੇ ਸਹਿਯੋਗ ਨਾਲ ਵੀ ਲੰਗਰ ਵਿੱਚ ਜੋ ਵੀ ਉਹਨਾਂ ਦਾ ਤਿਲ ਫੁੱਲ ਆ, ਜੋ ਵੀ ਆਪਣਾ ਸ਼ਰਧਾ ਆ, ਆਪਣਾ ਸੇਵਾ ਪਾ ਸਕਦਾ ਜੀ।
ਤਾਂ ਪਹਿਲਾਂ ਕਿੰਨੇ ਕਿੰਨੇ ਜਾਣਿਆਂ ਦੀ ਰੋਟੀ ਲੈ ਕੇ ਹੁੰਦੇ ਸੀ, ਤਾਂ ਅੱਜ ਕਿੰਨੇ ਜਾਣਿਆਂ ਦੀ ਰੋਟੀ ਲੈ ਕੇ ਆ ਰਹੇ ਹੋ?
ਭਾਈ, 2500 ਬੰਦੇ ਦਾ ਅਰੇਂਜਮੈਂਟ ਆ, 2500 ਬੰਦੇ ਦੀ ਆਪਾਂ ਰੋਟੀ ਰੋਜ਼ ਦੀ ਲੈ ਕੇ ਆਉਂਦੇ ਆ। ਇੱਕ ਸਾਡੀ ਗੱਡੀ ਗੁਰੂ ਨਾਨਕ ਹਸਪੀਟਲ 'ਚ ਵੀ ਆਉਂਦੀ ਹੈ ਮਜੀਠੇ ਰੋਡ ਤੇ। ਹਾਂਜੀ, ਇਸੇ ਤਰ੍ਹਾਂ।
ਗੁਰੂ ਨਾਨਕ ਹਸਪੀਟਲ ਤਾਂ ਰੇਲਵੇ ਸਟੇਸ਼ਨ ਤੇ ਰਾਮਬਾਗ ਚੌਂਕ ਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਡੇਲੀ ਆਉਂਦੀਆਂ ਨੇ?
ਨਹੀਂ ਭਾਈ, ਗੱਡੀਆਂ ਦੋ ਹੀ ਆ, ਉਹ ਗੁਰੂ ਨਾਨਕ ਵਾਲੀ ਅਲੱਗ ਆ ਜੀ, ਇਹ ਗੱਡੀ ਅਲੱਗ ਆ। ਇਹ ਦੋ ਜਗ੍ਹਾ ਜਾਂਦੀ ਆ, ਪਹਿਲਾਂ ਰੇਲਵੇ ਸਟੇਸ਼ਨ ਜਾਂਦੀ ਆ, ਫਿਰ ਬੱਸ ਸਟੈਂਡ ਆਉਂਦੀ ਆ। ਹਾਂਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੇ ਲੰਗਰ ਨੇ ਤੁਹਾਡੇ ਵੱਲੋਂ ਲਗਾਏ ਜਾਣਗੇ ਡੇਲੀ?
ਹਾਂਜੀ ਭਾਜੀ, ਰੱਬ ਦਾ ਹੱਥ ਸਿਰ ਤੇ ਹੋਵੇ ਤਾਂ ਜਿੰਨਾ ਰੱਬ ਨੇ ਦੇਣਾ ਜੀ, ਉਹ ਤੋਂ ਵੱਧ ਚੜ੍ਹ ਕੇ ਅਸੀਂ ਹਿੱਸਾ ਮਤਲਬ ਲੰਗਰ ਲਾਇਆ ਜਾਵਾਂਗੇ। ਹਾਂਜੀ ਹਾਂਜੀ।
ਤਾਂ ਲੰਗਰ ਦੇ ਵਿੱਚ ਕੀ ਕੁਝ ਤੁਸੀਂ ਲੈ ਕੇ ਆਂਦੇ ਹੋ ਜੀ ਇੱਥੇ?
ਭਾਜੀ, ਜਿੱਦਾਂ ਸੋਮਵਾਰ ਰਲ ਮਿਲ ਕੇ ਹੈ ਜੀ, ਜਿੱਦਾਂ ਕਦੀ ਕੜੀ ਚਾਵਲ, ਕਦੀ ਰਾਜਮਾ, ਕਦੀ ਕਾਲੇ ਚਨੇ, ਕਦੀ ਬਲੈਕ ਚਨੇ। ਬਾਕੀ ਸੰਯੋਗ ਜੋ ਸੇਵਾ ਦੇ ਜਾਂਦੇ ਆ ਸੰਗਤ ਸਾਨੂੰ, ਜਿਵੇਂ ਗੋਭੀ, ਆਲੂ, ਫਿਰ ਉੱਦਾਂ ਲੰਗਰ ਲੈ ਕੇ ਬਣਾ ਕੇ ਲੈ ਕੇ ਆਇਆ ਜਾਂਦਾ ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕਡਾਊਨ ਤੋਂ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਤਾਂ ਅੱਜ ਕਾਫੀ ਲੰਬਾ ਸਮਾਂ ਹੋ ਚੁੱਕਾ ਹੈ, ਤਾਂ ਉਹਨਾਂ ਦੇ ਵੱਲੋਂ ਅੱਜ ਵੀ ਉਸੇ ਤਰ੍ਹਾਂ ਹੀ ਲੰਗਰ ਦੀ ਜਿਹੜੀ ਸੇਵਾ ਵਾ ਉਹ ਕੀਤੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਵੱਖ-ਵੱਖ ਥਾਵਾਂ ਤੇ ਜਾਂਦੀਆਂ ਨੇ, ਰੇਲਵੇ ਸਟੇਸ਼ਨ ਤੇ, ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮਰੀਜ਼ ਜਿਹੜੇ ਦਾਖਲ ਹੁੰਦੇ ਨੇ, ਤਾਂ ਉੱਥੇ ਜਾ ਕੇ ਉਹਨਾਂ ਨੂੰ ਵੀ ਜਿਹੜਾ ਇਹਨਾਂ ਦੇ ਵੱਲੋਂ ਲੰਗਰ ਛਕਾਉਣ ਦਾ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਲੰਗਰ ਜਿਹੜੇ ਨੇ ਉਹ ਲਗਾਏ ਜਾਣਗੇ। Jagbani ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, ਅੰਮ੍ਰਿਤਸਰ।